ਇਹ ਤੇਰੀ ਬਰੀਆ। ਜੇ ਹੁਣ ਨਾ ਸੰਭਲੇ, ਜੇ ਹੁਣ ਨਾ ਆਪਣੇ ਆਪ ਨੂੰ ਸੰਭਾਲਿਆ, ਹੁਣ ਨਾ ਆਪਣੇ ਆਪ ਨੂੰ ਸਹੀ ਰਸਤੇ ਤੇ ਲੈ ਕੇ ਆਏ, ਫਿਰ ਮਹਾਪੁਰਖ ਕੁਝ ਕਹਿ ਰਹੇ ਨੇ ਸੰਗਤ ਜੀ, ਤਿੰਨਾਂ ਹਿੱਸਿਆਂ ਵਿੱਚ ਗੱਜ ਵੱਜ ਕੇ ਬੋਲਿਓ ਭਾਈ। ਜੇ ਨਾ ਸੰਭਲਿਆ ਗਿਆ, ਨਾ ਆਪਣੇ ਆਪ ਨੂੰ ਸੰਭਾਲਿਆ ਗਿਆ, ਤਾਂ ਫਿਰ ਉਹ ਵਾਰ-ਵਾਰ ਫਿਰੇਗਾ ਚੌਰਾਸੀ ਭੋਗਦਾ, ਤੂੰ ਚੌਰਾਸੀ ਭੋਗਦਾ। ਵਾਰ-ਵਾਰ ਫਿਰੇਗਾ ਚੌਰਾਸੀ ਭੋਗਦਾ, ਤੂੰ ਚੌਰਾਸੀ ਭੋਗਦਾ।
ਵਾਰ ਵਾਰ ਫਿਰੇਗਾ ਚੁਰਾਸੀ ਭੋਗਦਾ, ਤੂੰ ਚੁਰਾਸੀ ਭੋਗਦਾ। ਵਾਰ ਵਾਰ ਫਿਰੇਗਾ ਚੁਰਾਸੀ ਭੋਗਦਾ, ਤੂੰ ਚੁਰਾਸੀ ਭੋਗਦਾ। ਵਾਰ ਵਾਰ ਫਿਰੇਗਾ ਚੁਰਾਸੀ ਭੋਗਦਾ, ਤੂੰ ਚੁਰਾਸੀ ਭੋਗਦਾ।
ਵਾਰ-ਵਾਰ ਫਿਰੇਗਾ ਚੌਰਾਸੀ ਭੋਗਦਾ, ਤੂੰ ਚੌਰਾਸੀ ਭੋਗਦਾ। ਵਾਰ-ਵਾਰ ਫਿਰੇਗਾ ਚੌਰਾਸੀ ਭੋਗਦਾ, ਤੂੰ ਚੌਰਾਸੀ ਭੋਗਦਾ।
ਵਾਰ ਵਾਰ ਫਿਰੇਗਾ ਚੁਰਾਸੀ ਭੋਗਦਾ, ਤੂੰ ਚੁਰਾਸੀ ਭੋਗਦਾ।
ਬਾਬਾ
ਵਾਰ ਵਾਰ ਫਿਰੇਗਾ ਚੁਰਾਸੀ ਭੋਗਦਾ, ਤੂੰ ਚੁਰਾਸੀ ਭੋਗਦਾ। ਵਾਰ ਵਾਰ ਫਿਰੇਗਾ ਚੁਰਾਸੀ ਭੋਗਦਾ, ਤੂੰ ਚੁਰਾਸੀ ਭੋਗਦਾ। ਵਾਰ ਵਾਰ ਫਿਰੇਗਾ ਚੁਰਾਸੀ ਭੋਗਦਾ, ਤੂੰ ਚੁਰਾਸੀ ਭੋਗਦਾ।
ਵੈਦ ਲੱਭਣਾ ਨੀ ਤੈਨੂੰ ਤੇਰੇ ਰੋਗ ਦਾ, ਹੋ ਤੈਨੂੰ ਤੇਰੇ ਰੋਗ ਦਾ। ਵੈਦ ਲੱਭਣਾ ਨੀ ਤੈਨੂੰ ਤੇਰੇ ਰੋਗ ਦਾ, ਹੋ ਤੈਨੂੰ ਤੇਰੇ ਰੋਗ ਦਾ।
ਵੈਦ ਲੱਭਣਾ ਨੀ ਤੈਨੂੰ ਤੇਰੇ ਰੋਗ ਦਾ, ਓ ਤੈਨੂੰ ਤੇਰੇ ਰੋਗ ਦਾ। ਵੈਦ ਲੱਭਣਾ ਨੀ ਤੈਨੂੰ ਤੇਰੇ ਰੋਗ ਦਾ, ਓ ਤੈਨੂੰ ਤੇਰੇ ਰੋਗ ਦਾ। ਵੈਦ ਲੱਭਣਾ ਨੀ ਤੈਨੂੰ ਤੇਰੇ ਰੋਗ ਦਾ, ਓ ਤੈਨੂੰ ਤੇਰੇ ਰੋਗ ਦਾ।
ਮੁੜ ਕੇ ਚੁਰਾਸੀ ਦਾ ਚੱਕਰ ਜੇ ਪੈ ਗਿਆ, ਤੈਨੂੰ ਚਾਂਸ ਹੀ ਨਹੀਂ ਮਿਲਣਾ ਉਹ ਬੰਦਿਆ। ਇਸੇ ਕਰਕੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਹੁਣ ਇਹ ਸਮਝਣਾ ਬੜਾ ਔਖਾ ਸੰਗਤ ਜੀ, ਬਹੁਤ ਔਖਾ। ਆਪਣੇ ਆਪ ਨੂੰ ਸਮਝਣਾ ਬਹੁਤ ਔਖਾ। ਸੌਖਾ ਤਰੀਕਾ ਸਤਿਗੁਰਾਂ ਨੂੰ ਮਿਲਣ ਦਾ, ਸਤਿਗੁਰੂ ਮਹਾਰਾਜ ਜੀ ਦੇ ਨਾਲ ਪ੍ਰੇਮ ਪਾਉਣ ਦਾ ਇੱਕ ਜਰੀਆ ਬਣਾਉਣਾ ਪੈਣਾ ਤੈਨੂੰ ਉਹ ਬੰਦਿਆ। ਲੱਭ ਕੋਈ ਮਹਾਂਪੁਰਖ, ਲੱਭ ਕੋਈ ਬਾਣੀ ਪੜ੍ਹਨ ਵਾਲਾ, ਲੱਭ ਕੋਈ ਬੰਦਗੀ ਕਰਨ ਵਾਲਾ, ਫਿਰ ਤੇਰੀ ਜ਼ਿੰਦਗੀ ਦਾ ਤੈਨੂੰ ਆਨੰਦ ਆਉਣ ਲੱਗ ਜੋ। ਚੇਤੇ ਰੱਖੀ, ਸਤਿਗੁਰੂ ਮਹਾਰਾਜ ਜੀ ਆਪਣੇ ਬਚਨਾਂ ਦੁਆਰਾ ਸਮਝਾਉਂਦੇ ਆ ਬਈ, ਜਿਸ ਬੱਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਜਿਹੜੀ ਵਸਤੂ ਨੂੰ ਤੂੰ ਲੈਣ ਵਾਸਤੇ ਆਇਆ, ਮਹਾਂਪੁਰਖਾਂ ਕੋਲੋਂ ਮਿਲਦੀ ਆ, ਪਰ ਮਿਲਦੀ ਕਦੋਂ ਐ? ਮਰਨਾ ਪੈਂਦਾ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਜਿਉਂਦੇ ਜੀ ਮਰਨਾ ਪੈਂਦਾ। ਝੂਠਾ ਨਹੀਂ ਟਿਕਦਾ ਉੱਥੇ ਸੰਗਤ।